ਪੁਲਿਸ ਨੇ ਜੀਭ ਵੱਢ ਕੇ ਸ਼ਹੀਦ ਕਰ ਦਿੱਤਾ ਸੀ ਇਸੇ ਜਾਗੋ ਕਰਕੇ। ਜੀਭ ਵੱਢਤੀ ਸੀ, ਕਹਿੰਦੇ ਹੁਣ ਜਾਗੋ ਗਾ ਕੇ ਵਿਖਾ। ਤੇ ਅੱਜ ਵੀ ਇਸ ਜਾਗੋ ਦਾ ਨਾਮ ਸੁਣ ਕੇ ਸਰਕਾਰ ਦੇ ਕਾਲਜ ਦੇ ਵਿੱਚ ਹੌਲ ਪੈਂਦੇ ਆ, ਉਦੋਂ ਵੀ ਪੈਂਦੇ ਸੀ, ਅੱਜ ਕਿਉਂ ਪੈਂਦੇ ਆ? ਤੇ ਸਰਕਾਰ ਦੀ ਸ਼ਹਿ ਦੇ ਉੱਤੇ ਛੱਡੇ ਹੋਏ ਸ਼ਿਵ ਸੈਨਾ ਦੇ ਇੱਕ ਅੰਮ੍ਰਿਤਸਰ ਸ਼ਹਿਰ ਦਾ ਸੀ ਗੰਜਾ ਜਿਹਾ, ਸ਼ਾਇਦ ਤੁਸੀਂ ਸਾਰਿਆਂ ਨੇ ਵੇਖਿਆ ਹੋਵੇ, ਦਾੜੀ ਉਹਦੀ ਵਧਾਈ ਸੀ, ਉਹਦਾ ਨਾਂ ਸੀ ਸੁਧੀਰ ਕੁਮਾਰ ਸੂਰੀ। ਤੇ ਉਹ ਪਿਛਲੇ ਸਾਲ ਤੇਰਾਂ ਨਵੰਬਰ ਨੂੰ dharna ਲਾਈ ਬੈਠਾ ਸੀ ਕੂੜੇ ਦੇ ਢੇਰ ਤੇ। ਇੱਕ ਤਾਂ ਉਹਦਾ ਨਾਮ ਸੂਰੀ, ਦੂਸਰਾ ਢੇਰੀ ਕੂੜੇ ਦੀ ਢੇਰੀ ਦੇ ਉੱਤੇ ਉਹ dharna ਲਾਈ ਬੈਠਾ, ਤੀਸਰਾ ਉਹਨੂੰ ਉੱਥੇ ਜਾਗੋ ਦਰਸ਼ਨ ਦੇਗੀ ਤੇ ਭਾਰੀ ਪੁਲਿਸ ਦੀ ਗਿਣਤੀ ਦੇ ਵਿੱਚ ਸਰਕਾਰ ਨੇ ਉਹਨੂੰ ਸਿਕਿਉਰਿਟੀ ਦੇ ਕੇ ਛੱਡਿਆ ਸੀ। ਭਾਰੀ ਪੁਲਿਸ ਦੀ ਗਿਣਤੀ ਦੇ ਵਿੱਚ ਧਰਨੇ ਵਾਲੀ ਵੀ ਇਕੱਠੀ ਹੋਈ ਸੀ ਤੇ ਉਹਦੇ ਸਿਕਿਉਰਿਟੀ ਵਾਲੀ ਵੀ ਇਕੱਠੀ ਹੋਈ ਸੀ। ਉੱਥੇ ਹੀ ਜਾਗੋ ਉਹਨੂੰ ਦਰਸ਼ਨ ਦੇਗੀ ਤੇ ਕੂੜੇ ਦੇ ਢੇਰ ਤੇ ਹੀ ਲਟਾ ਕੇ ਰੱਖ ਦਿੱਤਾ। ਇਸ ਕਰਕੇ ਇਹ ਜਾਗੋ ਦੁਬਾਰਾ ਗਾਉਣੀ ਪਈ ਤੇ ਲਿਖਣੀ ਪਈ। ਫੇਰ ਸਾਡੇ ਇਹ ਗੇੜਾ ਕੱਢ ਗਈ ਪਿਛਲੇ ਸਾਲ ਦਸੰਬਰ ਦੇ ਮਹੀਨੇ ਸੰਨ ਦੋ ਹਜ਼ਾਰ ਪੰਦਰਾਂ ਚ ਹੋਈ ਬੇਅਦਬੀ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੀ। ਉੱਥੇ ਝੂਠੇ ਸੌਦੇ ਵਾਲੇ ਅਸਾਧ ਰਾਮ ਰਹੀਮ ਦਾ ਚੇਲਾ ਪ੍ਰਦੀਪ ਕੁਮਾਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਬੇਅਦਬੀ ਦਾ ਦੋਸ਼ੀ, ਉਹਨੂੰ ਵੀ ਸਰਕਾਰ ਨੇ ਸੁਰੱਖਿਆ ਗਾਰਡ ਦੇ ਕੇ ਛੱਡਿਆ ਸੀ, ਸਿਕਿਉਰਿਟੀ ਦੇ ਕੇ ਛੱਡਿਆ ਸੀ। ਤੇ ਜਾਗੋ ਉਹਨੂੰ ਵੀ ਸਵੇਰੇ ਸਵੇਰੇ ਅੰਮ੍ਰਿਤ ਵੇਲੇ ਦਰਸ਼ਨ ਦੇ ਕੇ ਤੇ ਡਾਰੀ ਲਾ ਗਈ। ਇਹ ਜਾਗੋ ਕਿਵੇਂ ਦੀ ਆ ਤੇ ਕੀ ਕੁਝ ਕਰਦੀ ਫਿਰਦੀ ਆ, ਆਓ ਜਾਗੋ ਤੋਂ ਸਰਵਣ ਕਰੀਏ ਜੀ।
ਸਾਰੇ
ਉਹ ਗੱਜ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਗੱਜ ਕੇ ਕਿਹਾ ਸਰਕਾਰ ਨੂੰ ਹੁਣ ਨਹੀਂ ਚੱਲਣੇ ਝੂਠੇ ਲਾਰੇ।
ਉਹ ਕੌਮ ਦੇ ਆਗੂਆਂ ਧਰਮ ਤੇ ਆ ਗਿਆ, ਕੌਮ ਦੇ ਆਗੂਆਂ ਧਰਮ ਤੇ ਆ ਗਿਆ, ਕੁਰਸੀ ਮੁੱਖ ਬਣਾਈ ਆ ਬਈ
ਵਾਲਿਆਂ ਨੇ ਫੜ ਮਗਰ ਬਿਠਾਈਆ।
ਉਹ ਦੂਜਾ ਨੰਬਰ ਇਸ ਜਾਗੋ ਰਾਣੀ ਲਾਲਾ ਜੀ ਦਾ ਗਾਂ ਦੇ ਬਚਨ ਨ ਕਰੀਏ ਉਸ ਨੂੰ ਸਬਕ ਸਿਖਾਇਆ।
ਉਲਟ ਸਿੰਘਾਂ ਦੇ ਬਚਨ ਨ ਕਰੀਏ ਉਸ ਨੂੰ ਸਬਕ ਸਿਖਾਇਆ।
ਗੁਰਮੁਖੋ ਜਿਹੜਾ ਇਹ ਹਰਬੰਸ ਲਾਲ ਖੰਨਾ ਸੀ ਨਾ, ਇਹ ਉਹੀਓ ਸੀ ਜਿਹੜਾ ਕਹਿੰਦਾ ਸੀ ਕੱਛ ਕੜਾ ਕਿਰਪਾਨ ਇਹਨਾਂ ਨੂੰ ਭੇਜੋ ਪਾਕਿਸਤਾਨ। ਇਹ ਕਹਿੰਦਾ ਸੀ ਸਿਗਰਟ ਬੀੜੀ ਪੀਏਂਗੇ ਬੜੀ ਸ਼ਾਨ ਸੇ ਜੀਏਂਗੇ, ਇੱਕੀ ਦੁੱਕੀ ਖੈਣ ਨਹੀਂ ਦੇਣੀ, ਸਿਰ ਤੇ ਪਗੜੀ ਰਹਿਣ ਨਹੀਂ ਦੇਣੀ, ਇਹੋ ਜਿਹੇ ਨਾਅਰੇ ਲਾਉਂਦਾ ਹੁੰਦਾ ਸੀ। ਤੇ ਇਹਦਾ ਮੈਡੀਕਲ ਸਟੋਰ ਸੀ, ਸਰਕਾਰ ਨੇ ਇਹਨੂੰ ਵੀ ਸਿਕਿਉਰਿਟੀ ਦੇ ਕੇ ਛੱਡਿਆ ਸੀ। ਇਹਦੇ ਮੈਡੀਕਲ ਸਟੋਰ ਤੇ ਜਾਵੜੇ ਭਾਈ ਸੁਰਿੰਦਰ ਸਿੰਘ ਸੋਢੀ ਤੇ ਜਰਨਲ ਲਾਭ ਸਿੰਘ ਹੋਣੀ। ਕਹਿੰਦੇ ਲਾਲਾ ਜੀ ਕੋਈ ਇਹੋ ਜਿਹੀ ਗੋਲੀ ਦਿਓ ਜਿਹੜੀ ਖਾਓ ਤੁਸੀਂ ਤੇ ਪੀੜ ਸਾਡੀ ਹਟੇ। ਲਾਲਾ ਕਹਿੰਦਾ ਵੀ ਮੇਰੇ ਕੋਲ ਤਾਂ ਕੋਈ ਇਹੋ ਜਿਹੀ ਗੋਲੀ ਆਉਂਦੀ ਨਹੀਂ ਜਿਹੜੀ ਖਾਵੇ ਕੋਈ ਹੋਰ ਤੇ ਪੀੜ ਕਿਸੇ ਹੋਰ ਦੀ ਹਟਾਵੇ। ਕਹਿੰਦੇ
ਐਸਪੀ ਗੁਰਬਚਨਾ ਪਾਪੀ ਨਜ਼ਰ ਜਾਗੋ ਦੀ ਪੈ ਗਿਆ।
ਉਹ ਆਪ ਤਾਂ ਮਰਨਾ ਸੀ ਕੰਜਰ ਨੇ ਟੱਬਰ ਲੈ ਕੇ ਬਹਿ ਗਿਆ।
ਆਪ ਤਾਂ ਮਰਨਾ ਸੀ ਪਾਪੀ ਨੇ ਟੱਬਰ ਲੈ ਕੇ ਬਹਿ ਗਿਆ।
ਉਹ ਧੀਆਂ ਪੁੱਤਰ ਸਣੇ ਵਾਈਫ ਦੇ, ਧੀਆਂ ਪੁੱਤਰ ਸਣੇ ਵਾਈਫ ਦੇ, ਫਤਿਹਗੜ੍ਹ ਜਾਗੋ ਪਹੁੰਚੀ ਹੱਸਦੀ ਨੱਚਦੀ ਟੱਪਦੀ।
ਜਿੱਜ ਫਤਿਹਗੜ੍ਹ ਜਾਗੋ ਪਹੁੰਚੀ ਹੱਸਦੀ ਬਿਠਾਈਆ।
ਉਦੋਂ ਕੌਮ ਜਵਾਨੀਆਂ ਮਾਣਦੀ ਆ ਜਦੋਂ ਡੁੱਲਦਾ ਖੂਨ ਜਵਾਨੀਆਂ ਦਾ। ਉਦੋਂ ਕੌਮ ਦਾ ਹੁੰਦਾ ਭਵਿੱਖ ਰੋਸ਼ਨ ਹੁੰਦਾ, ਦਾਨ ਮਹਾਬਲੀ ਜਦੋਂ ਦਾਨੀਆਂ ਦਾ। ਕੌਮਾਂ ਵਾਸਤੇ ਤਲੀ ਤੇ ਸੀਸ dharna ਬਣਦਾ ਫਰਜ਼ ਹੈ ਪੰਥ ਦੇ ਬਾਨੀਆਂ ਦਾ। ਜ਼ਾਲਮ ਜ਼ੁਲਮ ਕਮਾਉਣਗੇ ਜਦੋਂ ਤੀਕਰ ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ, ਇਹ ਕਿੱਸਾ ਚੱਲਦਾ ਰਹੂ ਕੁਰਬਾਨੀਆਂ ਦਾ। ਆਓ ਸਾਰੀ ਸੰਗਤ ਇੱਕ ਵਾਰ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਯਾਦ ਕਰਕੇ, ਕੌਮ ਦੇ ਸਮੁੱਚੇ ਸ਼ਹੀਦ ਸਿੰਘਾਂ ਨੂੰ ਯਾਦ ਕਰਕੇ ਉੱਚੀ ਆਵਾਜ਼ ਦੇ ਵਿੱਚ ਜਪਣਾ ਕਰੀਏ ਜੀ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ। ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ।
ਅਮਾਨਤ ਸਤਿਗੁਰ ਦੀ ਸਤਿਗੁਰ ਦੇ ਲੇਖੇ ਲੱਗ ਜਾਵੇ।
ਏ ਸੀਸ ਅਮਾਨਤ ਸਤਿਗੁਰ ਦੀ, ਸਤਿਗੁਰ ਦੇ ਲੇਖੇ ਲੱਗ ਜਾਵੇ। ਸਿਰ ਦਿੱਤਿਆਂ ਬਾਝ ਨਹੀਂ ਰਹਿਣਾ ਧਰਮ, ਸਿਰ ਦਿੱਤਿਆਂ ਬਾਝ ਨਹੀਂ ਰਹਿਣਾ, ਸਿਰ ਦਿੱਤਿਆਂ ਬਾਝ ਨਹੀਂ। ਗੁਰਮੁਖੋ, ਇਹਨਾਂ ਸ਼ਬਦਾਂ ਦੇ ਅਰਥ ਬੜੇ ਸਪਸ਼ਟ ਆ। ਗੱਲ ਸਮੇਂ ਨੇ ਆਪਣੀ ਆਖ ਦਿੱਤੀ ਤੇ ਅਰਥ ਕੱਢਣਾ ਕੰਮ ਜਵਾਨੀਆਂ ਦਾ। ਕੌਮ ਉਸ ਨੂੰ ਕਦੇ ਨਹੀਂ ਮਾਫ ਕਰਦੀ ਜਿਹੜਾ ਮੁੱਲ ਨਾ ਪਾਵੇ ਕੁਰਬਾਨੀਆਂ ਦਾ। ਸਾਰੀ ਹੀ ਸੰਗਤ ਸੂਝਵਾਨ ਆ, ਦੋਵੇਂ ਹੱਥ ਜੋੜ ਕੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ ਤੇ ਅਰਦਾਸ ਕਰਿਓ। ਸੰਗਤ ਦੀ ਅਰਦਾਸ ਕਦੇ ਵੀ ਬਿਰਥੀ ਨਹੀਂ ਜਾਂਦੀ। ਆਪਣੇ ਲਈ ਨਹੀਂ ਤੇ ਸਾਡੇ ਗਰੀਬੜਿਆਂ ਲਈ ਜ਼ਰੂਰ ਕਰਿਓ ਕਿ ਸਾਡੇ ਜਿਹੜੇ ਇਹ ਤੂੜੀ ਦੇ ਭਰੇ ਸਿਰ ਆ, ਇਹ ਗੁਰੂ ਗ੍ਰੰਥ ਦੇ ਲੇਖੇ ਲੱਗ ਜਾਣ, ਗੁਰੂ ਪੰਥ ਦੇ ਲੇਖੇ ਲੱਗ ਜਾਣ। ਸਾਰੀ ਹੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ, ਕੋਟਾਨ ਕੋਟ ਧੰਨਵਾਦ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ, ਪ੍ਰਬੰਧਕ ਸਾਹਿਬਾਨਾਂ ਦਾ ਧੰਨਵਾਦ, ਨੌਜਵਾਨ ਵੀਰਾਂ ਦਾ ਧੰਨਵਾਦ ਜਿਨ੍ਹਾਂ ਦੀ ਬਦੌਲਤ ਆਪ ਰੱਬ ਵਰਗੀਆਂ ਸੰਗਤਾਂ ਦੇ ਦਰਸ਼ਨ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ। ਬੁਲਾਓ ਫਤਿਹ ਤੇ ਪਾਓ ਫਤਿਹ, ਆਖੋ ਜੀ ਗੱਜ ਕੇ,
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਸਤਿ ਸ੍ਰੀ ਅਕਾਲ।